ਜੇਕਰ ਸੁਪਰੀਮ ਕੋਰਟ ਦੇ ਵਿੱਚ ਅੱਜ ਹੋਈ ਸੁਣਵਾਈ ਤੇ ਜਾਈਏ ਤਾਂ ਬੜੀ ਮਾਨੇਖੇਜ ਸੀਗੀ। ਦੋਵੇਂ ਧਿਰਾਂ, ਜਿਹੜੇ ਰਾਜੋਆਣਾ ਦੇ ਵਕੀਲ ਸੀ, ਜਿਹੜੇ ਸ਼੍ਰੋਮਣੀ ਕਮੇਟੀ ਵੱਲੋਂ ਕੀਤੇ ਹੋਏ ਨੇ, ਮੁਕੁਲ ਰੋਹਤਗੀ ਵੱਲੋਂ ਵੀ ਬੜੀਆਂ ਵਜ਼ਨਦਾਰ ਦਲੀਲਾਂ ਦਿੱਤੀਆਂ ਗਈਆਂ ਤੇ ਸਰਕਾਰ ਨੇ ਵਿਚਲਾ ਜਿਹਾ ਰੁਖ ਅਖਤਿਆਰ ਕੀਤਾ, ਲੇਕਿਨ ਕੋਰਟ ਦੀਆਂ ਟਿੱਪਣੀਆਂ ਬੜੀਆਂ ਅਰਥ ਭਰਪੂਰ ਨੇ ਜਿਨ੍ਹਾਂ ਦੇ ਦੂਰ ਰਸ ਅਸਰ ਹੋਣ ਵਾਲੇ ਆ। ਸੋ ਜੇ ਪਹਿਲਾਂ ਸਾਂਝ ਪਵਾ ਦਿਓ ਇਸ ਗੱਲ ਨਾਲ।
ਸਾਹਿਬ, ਬਲਵੰਤ ਸਿੰਘ ਰਾਜੋਆਣਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਮਰਡਰ ਕੇਸ ਦੇ ਵਿੱਚ ਅੰਦਰ ਅਰੈਸਟ ਹੋਏ ਸੀ ਤੇ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਈ ਸੀ। ਭਾਈ ਜਗਤਾਰ ਸਿੰਘ ਹਵਾਰਾ, ਉਹ ਵੀ ਇਸੇ ਕੇਸ ਦੇ ਵਿੱਚ, ਤੇ ਇਹਦੇ 'ਚ ਹਿਊਮਨ ਬੰਬ ਬਣੇ ਸੀ ਭਾਈ ਦਿਲਾਵਰ ਸਿੰਘ। ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਈ ਸੀਗੀ ਤੇ ਉਦੋਂ ਤੋਂ ਹੁਣ ਤੱਕ ਇਹ ਚੱਕੀ 'ਚ ਬੰਦ ਹੈਗੇ ਆ। ਚੱਕੀ ਦਾ ਮਤਲਬ ਹੁੰਦਾ ਵੀ ਤੁਹਾਨੂੰ ਕੱਲਿਆਂ ਨੂੰ ਬੰਦ ਕੀਤਾ ਹੁੰਦਾ ਇੱਕ ਪਾਸੇ।
ਫਾਂਸੀ ਚੱਕੀ ਕਹਿੰਦੇ ਆ।
ਟੋਟਲ ਆਈਸੋਲੇਸ਼ਨ ਹੈਗੀ ਹੈ ਚੱਕੀ।
ਫਾਂਸੀ ਚੱਕੀ।
2012 'ਚ ਤਾਂ ਐਸਜੀਪੀਸੀ ਨੇ ਦਿੱਤੀ ਸੀ ਇਹ ਮਰਸੀ ਪਟੀਸ਼ਨ, ਇਹਨਾਂ ਦੇ ਬਿਹਾਫ ਤੇ ਫਾਈਲ ਕੀਤੀ ਸੀਗੀ। ਇਹਨਾਂ ਦੇ ਬਿਹਾਫ ਤੇ ਨਾ ਕਹੋ, ਇਹਨਾਂ ਵਾਸਤੇ। ਜਦੋਂ ਇਹ ਕੇਸ ਚੱਲਿਆ ਸੀਗਾ ਉਦੋਂ ਭਾਈ ਰਾਜੋਆਣਾ ਨੇ ਬੜਾ ਸਪਸ਼ਟ ਕੀਤਾ ਸੀ ਕਿ ਮੈਂ ਕੋਈ ਸਫਾਈ ਨਹੀਂ ਦੇਣੀ ਤੇ ਨਾ ਹੀ ਆਪਣੇ ਵੱਲੋਂ ਕਿਹਾ ਸੀ ਕਿ ਮੈਂ ਨਹੀਂ ਕੀਤਾ। ਉਹਨਾਂ ਨੇ ਸਾਰਾ ਕੁਝ ਮੰਨਿਆ ਸੀ ਕਿ ਅਸੀਂ ਕੀਤਾ। ਨੈਚੁਰਲੀ ਜੇ as per the Sikh tradition ਉਹਨਾਂ ਨੇ ਕਲੇਮ ਕੀਤਾ ਸੀ ਵੀ ਅਸੀਂ ਤਾਂ ਕੀਤਾ। ਜਦੋਂ ਇਹ ਤੁਰੇ ਹੀ ਸ਼ਹੀਦੀ ਬਾਣਾ ਪਾ ਕੇ ਸੀਗੇ ਤੇ ਨਾ ਕਰਨ ਵਾਲੀ ਗੱਲ ਹੀ ਕੋਈ ਨਹੀਂ ਸੀ। ਸੋ ਕਿੰਤੂ ਪਰੰਤੂ ਕੋਈ ਨਹੀਂ ਸੀ। ਤੇ ਬਾਅਦ ਦੇ ਵਿੱਚ ਜਦੋਂ ਸਜ਼ਾ ਹੋ ਗਈ ਤੇ ਇਹਨਾਂ ਨੇ ਕਿਹਾ ਮੈਂ ਆਪਣੀ ਮਰਸੀ ਪਟੀਸ਼ਨ ਨਹੀਂ ਫਾਈਲ ਕਰਨੀ। ਫਾਂਸੀ ਦੀ ਸਜ਼ਾ ਹੋਈ ਸੀਗੀ ਤੇ ਜਦੋਂ ਕੋਰਟ ਨੇ ਸਾਈਨ ਕੀਤੇ ਇਹਨਾਂ ਦੇ ਫਾਂਸੀ ਲੱਗਣ ਵਾਲੇ ਸਜ਼ਾ ਤੇ, ਤੇ ਪੰਜਾਬ ਦੇ ਵਿੱਚ 2 ਦਿਨ ਵਰਚੁਅਲੀ ਅੱਗ ਲੱਗ ਗਈ ਸੀਗੀ। ਅਕਾਲੀ ਦਲ ਦੀ ਸਰਕਾਰ ਸੀਗੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ। ਉਦੋਂ ਫਿਰ ਕੇਸ ਟੇਕ ਅਪ ਹੋਇਆ ਸੀਗਾ ਤੇ ਐਸਜੀਪੀਸੀ ਨੇ ਪਟੀਸ਼ਨ ਕੀਤੀ, ਉਹ ਹੁਣ ਤੱਕ ਪੈਂਡਿੰਗ ਹੈ। ਸੋ ਮੈਂ ਤਾਂ ਮੇਰਾ ਹੁਣ ਵਿਊ ਬਣਦਾ ਜਾਂਦਾ ਹੈ ਵੀ ਇਹ ਹੁਣ ਔਨ ਟ੍ਰਾਇਲ ਬਲਵੰਤ ਸਿੰਘ ਰਾਜੋਆਣਾ ਦੀ ਮਰਸੀ ਪਟੀਸ਼ਨ ਨਹੀਂ ਹੈ, ਇਹ ਸਗੋਂ ਇੰਡੀਅਨ ਜੁਡੀਸ਼ਰੀ ਤੇ ਗਵਰਨਮੈਂਟ ਆਫ ਇੰਡੀਆ ਉਹਨਾਂ ਦਾ ਟ੍ਰਾਇਲ ਹੈ ਵੀ ਤੁਸੀਂ ਜਿਹੜੇ ਪੋਲੀਟੀਕਲ ਕੇਸਿਸ ਹੈ ਉਹਨਾਂ ਨੂੰ ਕਿਵੇਂ ਡੀਲ ਕਰਦੇ ਆ। ਮੈਂ ਇਹਨੂੰ ਮਰਡਰ ਕੇਸ ਨਹੀਂ ਲੈਂਦਾ ਕਦੇ ਕਦੇ ਵੀ। ਮਰਡਰ ਕੇਸ ਹੁੰਦਾ ਜਿਹੜਾ ਨਿੱਜੀ ਹੋਵੇ, ਇਹਨਾਂ ਦਾ ਨਿੱਜੀ ਨਹੀਂ ਸੀ, ਇਹ ਸਿਆਸੀ ਕਤਲ ਹੈ। ਸੋ ਜਿਹੜੇ ਸਿਆਸੀ ਕਤਲ ਹੁੰਦੇ ਆ ਉਹਨਾਂ ਦੇ ਫੈਸਲੇ ਸਿਆਸੀ ਪੱਧਰ ਤੇ ਹੀ ਹੋਇਆ ਕਰਦੇ ਆ। ਇੱਕ ਸਟੇਜ ਤੇ ਆ ਕੇ, ਇੱਕ ਸਟੇਜ ਤੱਕ ਜੁਡੀਸ਼ਰੀ ਹੁੰਦੀ ਹੈ। ਹੁਣ ਜਿਹੜਾ ਇਹਨਾਂ ਦੀ ਮਰਸੀ ਪਟੀਸ਼ਨ ਤੇ ਫੈਸਲਾ ਹੋਣਾ ਸੀ ਉਹ ਸਿਆਸੀ ਪੱਧਰ ਤੇ ਹੋਣਾ ਸੀ ਤੇ ਉਹਦੇ ਤੇ ਲਗਾਤਾਰ ਕੇਂਦਰ ਸਰਕਾਰ ਬੈਠੀ ਹੋਈ ਹੈ।
ਸੁਪਰੀਮ ਕੋਰਟ ਨੇ ਪਿੱਛੇ ਜੇ ਬੜੇ ਕਲੀਅਰ ਡਾਇਰੈਕਸ਼ਨ ਦਿੱਤੀ ਸੀ ਕਿ ਕਿਉਂਕਿ ਇਹ ਪਟੀਸ਼ਨ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਕੋਲੇ ਫਾਈਲ ਕੀਤੀ ਜਾਂਦੀ, ਉੱਥੇ ਪਈ ਹੁੰਦੀ ਹੈ, ਤੇ President of India Home Ministry the advice ਤੇ ਹੀ ਫੈਸਲਾ ਕਰਦਾ। ਜਿਹੜਾ ਫੈਸਲਾ ਹੁੰਦਾ ਹੈ ਉਹ ਨਾ ਪ੍ਰੈਜ਼ੀਡੈਂਟ ਦਾ ਹੁੰਦਾ, ਲੇਕਿਨ ਅਸਲੀ ਫੈਸਲਾ ਉਹ ਗਵਰਨਮੈਂਟ ਦਾ ਹੁੰਦਾ। ਤਾਂ ਮੈਂ ਕਹਿ ਰਿਹਾ ਵੀ on trial is Government of India ਕਿ ਹੁਣ ਫਾਂਸੀ ਦੇਣੀ ਚਾਹੀਦੀ ਹੈ ਕਿ ਨਹੀਂ ਦੇਣੀ ਚਾਹੀਦੀ। 29 ਸਾਲ ਤਾਂ ਨਿਕਲ ਗਏ ਰੰਧਾਵਾ ਜੀ ਇਸ ਕੇਸ ਨੂੰ। ਸਜ਼ਾ ਆਪਣੇ ਆਪ ਦੇ ਵਿੱਚ ਹੀ ਬਹੁਤ ਲੰਬੀ ਹੈ। ਵੈਸੇ ਹੋਰ ਸੱਜਣ ਜਿਹੜੇ ਬੈਠੇ ਆ, ਜਿਨ੍ਹਾਂ ਨੂੰ ਅਸੀਂ ਬੰਦੀ ਸਿੰਘ ਕਹਿੰਦੇ ਆ, ਉਹ ਵੀ 25-25 ਸਾਲ ਦੇ ਤੋਂ 30-30 ਸਾਲ ਤੱਕ ਸਜ਼ਾਵਾਂ ਕੱਟ ਚੁੱਕੇ ਆ ਜੇਲ੍ਹਾਂ ਦੇ ਵਿੱਚ। ਸੋ ਉਹ ਸਾਰੇ ਹੀ ਬੇਸਿਕਲੀ ਸਿਆਸੀ ਕੈਦੀ ਹੈਗੇ।
ਜੀ।
ਹੁਣ ਇਹ ਫੈਸਲਾ ਕਰੇ ਕੇਂਦਰ ਸਰਕਾਰ ਕਿ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਦੇਣੀ ਹੈ, ਜੇ ਦੇਣੀ ਹੈ ਤੇ ਉਹਦੇ ਰੈਪਰਕਸ਼ਨ ਕੀ ਹੋਣਗੇ, ਉਹਦੇ ਵਾਸਤੇ ਵੀ ਤਿਆਰ ਰਹਿਣਾ ਚਾਹੀਦਾ। ਜਦੋਂ ਕੋਰਟ ਨੇ ਸਜ਼ਾ ਦਿੱਤੀ ਸੀ ਉਦੋਂ ਸਭ ਦੇ ਸਾਹਮਣੇ ਸੀ ਵੀ ਪੰਜਾਬ ਦੀ ਹਾਲਤ ਕੀ ਹੈ, ਔਰ ਪਟਿਆਲਾ ਜੇਲ੍ਹ ਸੁਪਰਡੈਂਟ ਨੇ ਨਾ ਕਰਤੀ ਸੀ, ਉਹਨੇ ਕਿਹਾ ਸੀ ਮੈਂ ਫਾਂਸੀ ਨਹੀਂ ਲਾਉਣੀ, ਉਹ ਵੀ ਰਿਕਾਰਡ ਦਾ ਪਾਰਟ ਹੈ। ਸੋ ਇਸ ਕਰਕੇ ਇਹ ਬਹੁਤ ਗੁੰਝਲਦਾਰ ਮਾਮਲਾ ਹੈ ਤੇ ਜਿੰਨੀ ਛੇਤੀ ਵੈਸੇ ਵੀ ਕੇਂਦਰ ਸਰਕਾਰ ਨੂੰ, ਸਰਕਾਰ ਭਾਵੇਂ ਕੇਂਦਰ 'ਚ ਕੋਈ ਵੀ ਹੋਵੇ, ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਇਹ ਇਮੀਡੀਏਟਲੀ ਇਹਨੂੰ ਜਾਂ ਤਾਂ ਉਸੇ ਫਾਂਸੀ ਲਾਉਣੀ ਲਾ ਦਿਓ, ਕੋਈ ਗੱਲ ਨਹੀਂ, ਫਿਰ ਦੇਖੋ ਵੀ ਉਹਦਾ ਅਸਰ ਕੀ ਹੁੰਦਾ, ਤੇ ਜਾਂ ਫਿਰ ਤੁਸੀਂ ਉਹਦਾ ਫੈਸਲਾ ਕਰੋ, ਮਰਸੀ ਪਟੀਸ਼ਨ ਐਕਸੈਪਟ ਕਰ ਲਓ। ਇਹ ਕਹਿਣਾ ਕਿ ਮਰਸੀ ਪਟੀਸ਼ਨ ਖੁਦ ਫਾਈਲ ਨਹੀਂ ਕੀਤੀ, ਇਹ ਟੈਕਨੀਕਲ ਇਸ਼ੂ ਨਹੀਂ ਜਾਣਾ ਚਾਹੀਦਾ। ਜਿਹੜਾ ਮੈਂ ਵਾਰ-ਵਾਰ ਕਹਿ ਰਿਹਾ ਕਿ ਇਹ ਸਿਆਸੀ ਮਸਲੇ ਹੁੰਦੇ ਆ, ਸਿਆਸੀ ਕੇਸ ਹੈਗੇ, ਤੇ ਸਿਆਸੀ ਕੇਸ ਦਾ ਫੈਸਲਾ ਸਿਆਸੀ ਪੱਧਰ ਤੇ ਹੀ ਹੋਣਾ ਚਾਹੀਦਾ ਔਰ ਜਿੰਨੀ ਛੇਤੀ ਹੋ ਸਕੇ ਮੇਰੇ ਖਿਆਲ ਚ ਓਨਾ ਠੀਕ ਹੈਗਾ।
ਸਰਦਾਰ ਤਰਲੋਚਨ ਸਿੰਘ ਜੀ, ਮੈਂ ਕੁਝ ਡਿਟੇਲ ਇਹਦੀ ਪਹਿਲਾਂ ਦੇ ਦਿਆਂ ਤੁਹਾਨੂੰ। ਇੱਕ ਤਾਂ ਇਹ 1995 ਦੇ ਵਿੱਚ ਮੌਤ ਦੀ ਸਜ਼ਾ ਸੁਣਾਈ ਗਈ ਤੇ 2012 ਚ ਜਿਵੇਂ ਸਰਦਾਰ ਜਗਤਾਰ ਸਿੰਘ ਜੀ ਨੇ ਦੱਸਿਆ ਕਿ ਮਰਸੀ ਪਟੀਸ਼ਨ ਸ਼੍ਰੋਮਣੀ ਕਮੇਟੀ ਨੇ ਪਾਈ, ਲੇਕਿਨ ਉਸ ਤੋਂ ਬਾਅਦ ਹੁਣ ਸੁਪਰੀਮ ਕੋਰਟ ਦੇ ਜਿਹੜੇ ਸਵਾਲ ਨੇ, ਕਿਉਂਕਿ 9 ਮਹੀਨੇ ਪਹਿਲਾਂ ਜਿਹੜੀ ਇੱਕ ਹੋਰ ਪਟੀਸ਼ਨ ਗਈ ਆ, ਉਹ ਪਟੀਸ਼ਨ ਇਹ ਆ ਕਿ ਇੰਨੀ ਦੇਰੀ ਜਿਹੜੀ ਆ, ਮਤਲਬ ਜੋ ਵੀ ਫੈਸਲਾ ਕਰਨਾ ਕਰੋ, ਉਹ ਰਾਜੋਆਣੇ ਵੱਲੋਂ ਆ, ਉਹ ਮਰਸੀ ਪਟੀਸ਼ਨ ਨਹੀਂ ਹੈ ਜਿਹਦੇ ਉੱਤੇ ਹੁਣ ਸੁਣਵਾਈ ਹੋ ਰਹੀ ਹੈ ਕਿ ਜੋ ਵੀ ਫੈਸਲਾ ਕਰਨਾ ਡਿਲੇ ਕਿਉਂ ਹੋਵੇ। ਹੁਣ ਸੁਪਰੀਮ ਕੋਰਟ ਨੇ ਇਹ ਪੁੱਛਿਆ ਕਿ ਜੇ ਸਜ਼ਾ ਸੁਣਾਈ ਗਈ ਸੀ ਤਾਂ ਹੁਣ ਤੱਕ ਫਾਂਸੀ ਕਿਉਂ ਨਹੀਂ ਦਿੱਤੀ? ਜੇ ਸਰਕਾਰ ਨੇ ਫਾਂਸੀ ਦੇਣੀ ਹੀ ਨਹੀਂ ਸੀ ਤਾਂ ਫਿਰ ਉਸ ਦੀ ਮੌਤ ਦੀ ਸਜ਼ਾ ਨੂੰ ਬਦਲ ਕੇ ਉਮਰ ਕੈਦ ਕਿਉਂ ਨਹੀਂ ਕੀਤਾ ਗਿਆ? ਕੋਰਟ ਨੇ ਸੰਕੇਤ ਦਿੱਤਾ ਕਿ ਇਹ ਲੰਬੀ ਦੇਰੀ ਆਪਣੇ ਆਪ ਵਿੱਚ ਇੱਕ ਵੱਡੀ ਕਾਨੂੰਨੀ ਖਾਮੀ ਆ, ਜੇ ਮੈਂ ਇਹਦਾ ਤੱਤਸਾਰ ਦੇਖਾਂ। ਫਿਰ ਅਗਲੇ ਬੰਨੇ ਕੀ ਆਉਂਦਾ ਜੀ ਕਿ ਭਾਰਤੀ ਨਿਆਂ ਪ੍ਰਣਾਲੀ ਜਿਹੜੀ ਆ ਉਹਦਾ ਸਥਾਪਿਤ ਸਿਧਾਂਤ ਆ ਕਿ ਜੇ ਮੌਤ ਦੀ ਸਜ਼ਾ ਲੰਬੇ ਸਮੇਂ ਤੱਕ ਇੰਪਲੀਮੈਂਟ ਨਾ ਕੀਤੀ ਜਾ ਸਕੇ ਤਾਂ ਇਹਨੂੰ ਉਮਰ ਕੈਦ 'ਚ ਬਦਲਿਆ ਜਾ ਸਕਦਾ, ਇਹ ਭਾਰਤੀ ਕਨਸਟੀਟਿਊਸ਼ਨ ਕਹਿੰਦਾ। ਭੁੱਲਰ ਦੇ ਮਾਮਲੇ 'ਚ, ਦਵਿੰਦਰਪਾਲ ਭੁੱਲਰ ਦੇ ਮਾਮਲੇ 'ਚ ਜਿਹੜਾ 2014 ਦਾ ਸੀ, ਭੁੱਲਰ ਵਰਸਸ ਸਟੇਟ, ਉਹ 'ਚ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਮਰਸੀ ਪਟੀਸ਼ਨ ਦੇ ਫੈਸਲੇ 'ਚ ਦੇਰੀ ਹੀ ਕਾਫੀ ਹੈ ਮੌਤ ਦੀ ਸਜ਼ਾ ਨੂੰ ਉਮਰ ਕੈਦ 'ਚ ਬਦਲਣ ਲਈ। ਇੱਕ ਹੋਰ ਕੇਸ ਦਾ ਅੱਜ ਹਵਾਲਾ ਆਇਆ, ਸ਼ਤਰੂਘਨ ਚੌਹਾਨ ਕੇਸ 2014 ਦਾ, ਇਹ ਵੀ ਇੱਥੇ ਵੀ ਇਹੀ ਰੁਖ ਅਪਣਾਇਆ ਗਿਆ ਸੀ ਕਾਨੂੰਨ ਵੱਲੋਂ। ਹੁਣ ਜਿਹੜੀ 2012 ਤੋਂ ਪੈਂਡਿੰਗ ਮਰਸੀ ਪਟੀਸ਼ਨ ਹੈ, ਇਹ ਸੰਵਿਧਾਨ ਦੇ ਆਰਟੀਕਲ 21 ਜੀਵਨ ਦਾ ਹੱਕ, ਇਹਦੀ ਉਲੰਘਣਾ ਹੈ ਕਿ ਤੁਸੀਂ ਫੈਸਲਾ ਹੀ ਨਾ ਲਓ। ਜਿਹੜੀ ਇੰਨੀ ਦੇਰ ਤੋਂ ਉਹਦੇ ਉੱਤੇ ਤਲਵਾਰ ਲਟਕ ਰਹੀ ਹੈ, ਇਹ ਜਿਹੜੀ ਕਰੂਰਤਾ ਹੈ, ਇਹ ਆਪਣੇ ਆਪ ਦੇ ਵਿੱਚ ਹੀ ਸਜ਼ਾ। ਇਹ ਉੱਥੇ ਜ਼ਿਕਰ ਹੋਇਆ, ਇਹ ਰਾਜੋਆਣਾ ਦੇ ਜਿਹੜੇ ਵਕੀਲ ਆ ਉਹਨਾਂ ਨੇ ਇਹ ਜ਼ਿਕਰ ਕੀਤਾ ਕਿ ਹੋਰ ਦੋਸ਼ੀਆਂ ਦੇ ਕੇਸਾਂ 'ਚ ਦੇਰੀ ਕਾਰਨ ਉਮਰ ਕੈਦ ਵਿੱਚ ਤਬਦੀਲ ਕੀਤੀਆਂ ਗਈਆਂ ਸਜ਼ਾਵਾਂ ਤੇ ਰਾਜੋਆਣੇ ਨਾਲ ਭੇਦਭਾਵ ਕੀਤਾ ਜਾ ਰਿਹਾ। ਇਹ ਮਾਮਲਾ ਇਸ ਤਰੀਕੇ ਨਾਲ ਲਿਆ ਗਿਆ ਤੇ ਜਿਹੜਾ ਸਰਕਾਰ ਦਾ ਰੁਖ ਸੀਗਾ, ਉਹਨਾਂ ਨੇ ਕਿਹਾ ਕਿ ਇਹ ਕਾਨੂੰਨੀ ਤੇ ਸੁਰੱਖਿਆ ਕਾਰਨਾਂ ਕਰਕੇ ਪੈਂਡਿੰਗ ਹੈ ਜੀ। ਲੇਕਿਨ ਸੁਪਰੀਮ ਕੋਰਟ ਮੁਤਾਬਕ ਇਹ ਕੋਈ ਸੈਟੀਸਫੈਕਟਰੀ ਉੱਤਰ ਨਹੀਂ ਆ, ਇਹ ਕੋਈ ਸੰਤੋਸ਼ਜਨਕ ਕਾਰਨ ਨਹੀਂ ਤੁਸੀਂ ਦੱਸਿਆ। ਇਹ ਉਹਨਾਂ ਨੇ ਕਿਹਾ ਕਿਉਂਕਿ 13 ਸਾਲ ਦੀ ਦੇਰੀ ਕਿਸੇ ਵੀ ਤਰ੍ਹਾਂ ਵਾਜਬ ਨਹੀਂ। 2012 ਤੋਂ ਲੈ ਕੇ 2025 ਤੱਕ ਉਹ ਕਹਿੰਦੇ ਜੀ ਕਿਸੇ ਵੀ ਤਰੀਕੇ ਨਾਲ ਇਹ ਜਾਇਜ਼ ਨਹੀਂ ਹੈ। ਤੇ ਸਰਦਾਰ ਤਰਲੋਚਨ ਸਿੰਘ ਜੀ, ਤੁਸੀਂ ਇਹਨੂੰ ਕਿਵੇਂ ਦੇਖ ਰਹੇ ਹੋ?
ਰੰਧਾਵਾ ਜੀ, ਮੈਂ ਵੈਸੇ ਇੱਕ ਤੁਹਾਨੂੰ, ਜਗਤਾਰ ਨੂੰ, ਤੁਹਾਨੂੰ ਸਾਰਿਆਂ ਨੂੰ ਇਨਫੋਰਮੇਸ਼ਨ ਐਡ ਕਰ ਦਿਆਂ ਕਿ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ, ਇਹ ਫਾਂਸੀ ਲੱਗਣ ਦੀ ਡੇਟ ਆ ਗਈ ਸੀ ਤੇ ਸਾਰਾ ਪੰਜਾਬ ਕਰਫਿਊ ਵਾਂਗੂ ਬਣ ਚੁੱਕਾ ਸੀ।
ਜੀ।
ਤਾਂ ਬਾਅਦ ਮੈਂ ਉਦੋਂ ਦਿੱਲੀ ਬਾਦਲ ਸਾਹਿਬ ਨੂੰ ਮਿਲਿਆ। ਮੈਂ ਇਸ ਕਰਕੇ ਟੈਸਟ ਕਰ ਰਿਹਾ, ਮੈਂ ਉਹਨਾਂ ਨੂੰ ਕਿਹਾ ਜੀ ਇੱਕੋ ਤਰੀਕਾ ਹੈ ਕਿ ਰਾਸ਼ਟਰਪਤੀ ਦੇ ਕੋਲ ਜੇ ਕੋਈ ਪਟੀਸ਼ਨ ਪਹੁੰਚ ਜਾਏ ਤੇ ਉਹ ਉਹਦੇ ਰਜਿਸਟਰ 'ਚ ਐਂਟਰ ਹੋ ਜਾਏ ਤੇ ਉਹਦਾ ਰਾਸ਼ਟਰਪਤੀ ਵੱਲੋਂ ਜਦੋਂ ਐਂਟਰ ਹੋ ਕੇ ਉਹ ਹੋਮ ਮਿਨਿਸਟਰੀ ਨੂੰ ਚਲੀ ਜਾਏ ਤਾਂ ਫਿਰ ਉਹ ਫਾਂਸੀ ਲੱਗ ਨਹੀਂ ਸਕਦੀ। ਇਹ ਸਾਡਾ ਰੂਲ, ਇਹ ਰਾਸ਼ਟਰਪਤੀ ਭਵਨ ਦਾ ਇੱਕ ਡਾਇਰੈਕਟਿਵ ਹੈ all over India. The moment ਰਾਸ਼ਟਰਪਤੀ ਕਿਸੇ ਫਾਂਸੀ ਵਾਲੀ ਸਜ਼ਾ ਤੇ ਮੋਸ਼ਨ ਦਾ ਮੰਗ ਲੈਂਦਾ ਤਾਂ ਉਹ ਫਾਂਸੀ ਤਦ ਤੱਕ ਨਹੀਂ ਲੱਗ ਸਕਦੀ ਜਦ ਤੱਕ ਰਾਸ਼ਟਰਪਤੀ ਵੱਲੋਂ ਨਹੀਂ ਹੁੰਦਾ। ਸੋ ਬਾਦਲ ਸਾਹਿਬ ਨੇ ਬੜਾ ਤੁਰੰਤ ਐਕਸ਼ਨ ਲਿਆ, ਇਹ ਪਟੀਸ਼ਨ ਦਿੱਤੀ ਤੇ ਮੈਂ ਨਾਲ ਇੱਕ ਅਫਸਰ ਇਸ ਨਾਲ ਗਏ ਅਸੀਂ ਰਾਸ਼ਟਰਪਤੀ ਭਵਨ, ਉੱਥੇ ਐਂਟਰ ਕਰਵਾਈ। ਐਂਟਰ ਕਰਵਾ ਕੇ ਉਹਦੀ ਜਦੋਂ ਐਕਸ਼ਨ ਹੋ ਗਿਆ ਤਾਂ ਇਹ ਉਦੋਂ ਫਾਂਸੀ ਨਹੀਂ ਲੱਗੀ। ਜਿਸ ਕਰਕੇ ਮੈਂ ਤੁਹਾਨੂੰ ਇਹ ਦੱਸ ਦਿਆਂ ਵੀ ਫਾਂਸੀ ਤਾਂ ਰੁਕੀ ਉਸ ਵਕਤ ਦੀ ਕਿਉਂਕਿ ਰਾਸ਼ਟਰਪਤੀ ਭਵਨ ਚੋਂ ਇਸ ਹੋਮ ਮਿਨਿਸਟਰੀ ਨੂੰ ਲੈਟਰ ਚਲਾ ਗਿਆ। ਬਾਕੀ ਜੋ ਜਗਤਾਰ ਨੇ ਦੱਸਿਆ, ਅੱਜ ਦੀ ਸੁਪਰੀਮ ਕੋਰਟ ਵਿੱਚ ਅਸਲ ਗੱਲ ਆਪਾਂ ਸਮਝੀਏ, ਹੋਮ ਮਿਨਿਸਟਰੀ ਦਾ ਜਿਹੜਾ ਆਪਣਾ ਵਿਚਾਰ ਹੈ ਜਾਂ ਉਹ ਇੱਕ ਮੁਸ਼ਕਲ ਹੈ ਹੋਮ ਮਿਨਿਸਟਰੀ ਨੂੰ ਆਪਣੀ, ਕਿ ਹੋਮ ਮਿਨਿਸਟਰੀ ਜੀ ਹੈ ਉਹ ਕੀ ਐਕਸ਼ਨ ਲਵੇ। ਆਪਾਂ ਜੋ ਵੀ ਗੱਲ ਕਰ ਰਹੇ ਹਾਂ ਇਹਦੇ 'ਚ ਭਾਰਤ ਸਰਕਾਰ ਵੀ ਫਸੀ ਹੈ। ਜੋ ਪੰਜਾਬ ਚੋਂ ਲੰਘ ਚੁੱਕਿਆ, ਹੋਮ ਮਿਨਿਸਟਰੀ ਵੀ ਨਹੀਂ ਚਾਹੇਗੀ ਕਿ ਪੰਜਾਬ ਵਿੱਚ ਮੁੜ ਕੇ ਕੋਈ ਐਸੀ ਗੱਲ ਘਟਨਾ ਹੋਵੇ ਜਿਹਦੇ ਨਾਲ ਅਮਨ ਵਿਗੜੇ। ਸੋ ਇਹ ਜਿਹੜੀ ਹੁਣ ਪੋਜੀਸ਼ਨ ਆ ਚੁੱਕੀ ਹੈ, Supreme Court has to take action accordingly. ਕੀ ਕਰਦੀ ਹੈ? ਮੇਰੇ ਖਿਆਲ ਕੋਈ ਵੀ ਦੁਨੀਆ ਦੀ ਕੋਰਟ ਦੇਖੋ, ਜਿਹੜਾ ਬੰਦਾ 29 ਸਾਲ ਇਸ ਤਰ੍ਹਾਂ ਜੇਲ੍ਹ ਰਹਿ ਚੁੱਕਾ ਹੋਵੇ, ਇਸ ਤੋਂ ਬਾਅਦ ਸਜ਼ਾ ਹੋਰ ਕੀ ਹੋਏਗੀ ਲਾਈਫ ਵਿੱਚ? ਸੋ ਮੈਂ ਤਾਂ ਸਮਝਦਾ ਕਿ ਜੋ ਵੀ ਹੁਣ ਡਿਸੀਜਨ ਹੋਏਗਾ, ਕੋਈ ਪੋਜ਼ਿਟਿਵ ਹੋਏਗਾ ਔਰ ਸਾਨੂੰ ਅਗਲੀ ਜਿਹੜੀ ਪੇਸ਼ੀ ਹੈ, ਬਹੁਤ ਵੱਡਾ ਵਕੀਲ ਕੀਤਾ ਸ਼੍ਰੋਮਣੀ ਕਮੇਟੀ ਨੇ, ਇਹ ਬੜੀ ਵੱਡੀ ਗੱਲ ਹੈ, ਪਹਿਲੀ ਵਾਰ ਕਿ ਉੱਚ ਕੋਟੀ ਦਾ ਵਕੀਲ ਪੇਸ਼ ਹੁੰਦਾ। ਤੇ ਨੈਚੁਰਲੀ ਮੇਰਾ ਖਿਆਲ ਹੈ ਕਿ ਜਿਹੜੀ ਇਹ ਪਟੀਸ਼ਨ ਹੈ, ਇਹਦਾ ਹੁਣ ਸੁਪਰੀਮ ਕੋਰਟ ਅਗਲੀ ਵਾਰੀ ਕੋਈ ਪੋਜ਼ਿਟਿਵ ਜਿਹੜਾ ਕਿ ਲੋਕਾਂ ਨੂੰ ਵੀ ਪਸੰਦ ਆਵੇ ਹੋਏਗਾ। ਬਾਕੀ ਜਿਹੜੀਆਂ ਤੁਸੀਂ ਕਹੀਆਂ ਨਾ ਦੂਸਰੀਆਂ ਪੰਜ, ਇਹ ਮੈਂ ਤੁਹਾਨੂੰ ਦੱਸ ਦਿਆਂ ਕਿ ਜਦੋਂ ਗੁਰੂ ਨਾਨਕ ਸਾਹਿਬ ਦੀ ਪਿੱਛੇ ਮਨਾਈ ਗਈ ਸੀ ਸ਼ਤਾਬਦੀ, ਤਾਂ ਹੋਮ ਮਿਨਿਸਟਰ ਨੇ ਇੱਕ ਆਰਡਰ ਇਸ਼ੂ ਕੀਤਾ ਸੀ ਕਿ ਪੰਜ ਬੰਦਿਆਂ ਨੂੰ ਜਿਹੜੇ ਉਹ ਲਾਂਗ ਕੈਦਾਂ ਜੇਲ੍ਹਾਂ ਵਾਲਿਆਂ ਨੂੰ ਛੱਡਤਾ ਜਾਵੇ। ਉਹ ਹੁਣ ਤੱਕ ਉਹ ਲੈਟਰ ਜਿਹੜਾ ਉਹ ਇੰਪਲੀਮੈਂਟ ਨਹੀਂ ਹੋਇਆ। ਹੋਮ ਮਿਨਿਸਟਰ ਦਾ ਆਪਣਾ ਇਸ਼ੂ ਲੈਟਰ ਹੈ ਕਿ ਡਿਫਰੈਂਟ ਸਟੇਟਾਂ ਨੂੰ ਕਿ ਜਿਹੜੇ ਇਹ ਪੰਜ ਬੰਦਿਆਂ ਦੇ ਨਾਮ ਹੀ ਲਿਖੇ ਹੈ ਕਿ ਇਹ ਜਿਹੜੇ ਉਹ ਜਿਨ੍ਹਾਂ ਦੀ ਡਿਮਾਂਡ ਆਪਾਂ ਰੋਜ਼ ਕਰਦੇ ਆ ਵੀ ਇਹ ਆਪਣੀ ਇਤਨੀ ਕੈਦ ਕੱਟ ਚੁੱਕੇ ਆ ਔਰ ਏਜ ਹੋ ਗਏ, ਇਹਨਾਂ ਨੂੰ ਛੱਡਤਾ ਜਾਵੇ। ਤੇ ਉਹਨਾਂ 'ਚ ਜਿਹੜਾ ਇਹ ਉਹ ਆਰਡਰ ਜਿਹੜਾ ਉਹਦੀ ਕਾਪੀ ਮੈਨੂੰ ਵੀ ਭੇਜੀ ਹੈ ਜਿਹੜੇ ਵਕੀਲ ਇਹ ਲੜ ਰਹੇ ਆ ਕੇਸ, ਤੇ ਮੈਂ ਉਹ ਹੀ ਕਾਪੀ ਦੁਬਾਰਾ ਹੋਮ ਮਿਨਿਸਟਰ ਨੂੰ ਵੀ ਭੇਜੀ ਹੈ। ਤੇ ਹੋਮ ਮਿਨਿਸਟਰ ਸਾਹਿਬ ਦਾ ਮੈਨੂੰ ਆਪਣਾ ਸਾਈਨ ਕੀਤਾ ਆ ਜਵਾਬ ਵੀ ਆ ਗਿਆ ਕਿ ਹਾਂ, ਮੈਂ ਤੁਹਾਡਾ ਲੈਟਰ ਦੇਖ ਲਿਆ, ਮੈਂ ਇਹ ਕਰਦਾ। ਸੋ ਉਹ ਪੈਂਡਿੰਗ ਪਿਆ ਪੰਜਾਂ ਦਾ। ਸੋ ਮੇਰਾ ਤਾਂ ਖਿਆਲ ਹੈ ਕਿ ਜਿਹੜੀਆਂ ਸਟੇਟਾਂ ਵਿੱਚ ਇਹ ਦੂਸਰੇ ਬੈਠੇ ਹੈ, ਉੱਥੋਂ ਦੇ ਮੁੱਖ ਮੰਤਰੀਆਂ ਨੂੰ ਫੁੱਲ ਰਾਈਟ ਹੈ, ਕਿਉਂਕਿ ਆਰਡਰ ਸਟੇਟਾਂ ਨੇ ਇਸ਼ੂ ਕਰਨੇ ਆ, ਇੱਕ ਕਰਨਾਟਕ ਦਾ, ਇੱਕ ਦਿੱਲੀ ਦਾ। ਸੋ ਇਹ ਤੇ ਹੁਣ ਥੋੜੀ ਜਿਹੀ ਸਾਨੂੰ ਅਪਰੋਚ ਉਹਨਾਂ ਨੂੰ ਡਾਇਰੈਕਟ ਕਰਨੀ ਚਾਹੀਦੀ ਹੈ ਕਿ ਇਹ ਜਿਹੜਾ ਮੈਂ ਉਹਨਾਂ ਦੇ ਵਕੀਲ ਮਾਧੋਪੁਰੀ ਜੀ ਨੂੰ ਵੀ ਕਿਹਾ, ਮੈਂ ਕਿਹਾ ਤੁਸੀਂ ਇਹਦੀ ਕਰੋ, ਉਹ ਵੀ ਲੱਗੇ ਆ। ਇੱਦਾਂ ਹੀ ਯੂਪੀ ਜਾ ਕੇ ਤਿੰਨ ਚਾਰ ਹੋਰ ਕੇਸ ਇਹੋ ਜਿਹੇ ਮਰਡਰ ਕੇਸ ਵਿੱਚ ਸਿੱਖ ਬੈਠੇ ਆ। ਸੋ ਮੇਰੀ ਤੇ ਰਾਏ ਹੈ ਕਿ ਇਹ ਇਸ ਕੰਸਰਟਡ ਐਫਰਟ ਇੱਕ ਹੁਣ ਹੋਣੀ ਚਾਹੀਦੀ ਹੈ ਔਰ ਹੋਮ ਮਿਨਿਸਟਰ ਜਦੋਂ ਆਲਰੇਡੀ ਪਹਿਲਾਂ ਕਰ ਚੁੱਕਾ ਤੇ ਬਾਕੀ ਵੀ ਥੋੜ੍ਹੇ ਜਿਹੇ ਰਹਿ ਗਏ, ਉਹਨਾਂ ਦਾ ਹਵਾਰੇ ਦਾ ਕੇਸ ਤਾਂ ਬੜਾ ਹੀ ਕਲੀਅਰ ਹੈ ਕਿਉਂਕਿ ਉਹਨਾਂ ਨੂੰ ਤਾਂ ਇਹ ਹੁਣ ਉਸ ਚੋਂ ਨਿਕਲ ਚੁੱਕੇ ਹੈ। ਤਾਂ ਮੇਰੇ ਖਿਆਲ ਹੈ ਕਿ ਥੋੜ੍ਹੀ ਜਿਹੀ ਐਫਰਟ ਸਾਰੇ ਇਕੱਠੇ ਹੋ ਕੇ ਕਰਨ। ਦੇਖੋ, ਹੁਣ ਬੜੀ ਅੱਛੀ ਗੱਲ ਇਹ ਹੈ ਕਿ ਪੰਜਾਬ ਬੀਜੇਪੀ ਵਾਲੇ ਵੀ ਨਹੀਂ ਚਾਹੁੰਦੇ ਗੱਲ ਨੂੰ ਹੋਰ ਅੱਗੇ ਵਧਾਉਣਾ, ਸੋ ਉਹ ਵੀ ਨਾਲ ਟੁਰਨ ਤੇ ਇਕੱਠਾ ਇੱਕ ਜੁਆਇੰਟ ਐਫਰਟ ਕੀਤੀ ਜਾਵੇ ਤਾਂ ਕਿ ਇਨ ਦੀ ਇੰਟਰਸਟ ਆਫ ਪੰਜਾਬ ਹੈ। ਹੁਣ ਪੰਜਾਬ ਦੇ ਅਮਨ ਨੂੰ ਮੁੜ ਕੇ ਕੋਈ ਅੱਗ ਨਾ ਲੱਗੇ, ਇਹ ਸਾਡਾ ਸਾਰਿਆਂ ਦਾ ਇਹ ਐਫਰਟ ਹੋਣੀ ਚਾਹੀਦੀ ਹੈ। ਔਰ ਇਹ ਬੰਦੇ ਜਿਹੜੇ 30-30 ਸਾਲ ਜੇਲ੍ਹਾਂ 'ਚ ਬੈਠੇ ਨੇ, ਇਹਨਾਂ ਨੂੰ ਕਢਾਉਣ ਦਾ ਇੱਕ ਬਹੁਤ ਹੀ ਇਹ ਤਾਂ ਇੱਕ I think ਬਹੁਤ ਸਿੰਪਲ ਜਿਹੀ ਸਰਕਾਰ ਭਾਰਤ ਦੀ ਦਖਲ ਦੀ ਲੋੜ ਹੈ, ਇਹ ਹੋਣੀ ਚਾਹੀਦੀ।
ਠੀਕ ਹੈ ਗੱਲ ਤੁਹਾਡੀ, ਪਰ ਅਸਲ ਦੇ ਵਿੱਚ ਜਿਹੜੇ ਕਲੈਕਟਿਵ ਐਫਰਟਸ ਹੁੰਦੇ ਨੇ, ਤੁਸੀਂ ਇੱਕ ਸਵਾਲ ਕੀਤਾ ਕਿ ਹੋਮ ਮਿਨਿਸਟਰੀ ਲਈ ਬੜਾ ਸੰਕਟ ਬਣ ਜਾਂਦਾ ਹੈ। ਮੈਨੂੰ ਲੱਗਦਾ ਕਿ ਬਲਵੰਤ ਸਿੰਘ ਰਾਜੋਆਣੇ ਵਰਗੇ ਵਿਅਕਤੀ ਜਿਹੜੇ ਹੁਣ ਬਿਲਕੁਲ ਇੱਕ ਵੱਖਰੀ ਤਰ੍ਹਾਂ ਦੇ ਦੌਰ ਚੋਂ ਵਿਚਰ ਰਹੇ ਆ, ਉਹ ਸਮਾਂ ਲੰਘ ਗਿਆ ਜਿਹਦੇ ਵਿੱਚ ਜਜ਼ਬਾਤੀ ਗੱਲ ਸੀ। ਉਹ ਦੌਰ ਲੰਘਣ ਤੋਂ ਬਾਅਦ ਉਹਨੇ ਆਪਣੀ ਸਪੋਰਟ ਐਕਸਟੈਂਡ ਅਕਾਲੀ ਦਲ ਨੂੰ ਕੀਤੀ ਹੋਈ ਆ। ਮੈਨੂੰ ਲੱਗਦਾ ਜੇ ਬਲਵੰਤ ਸਿੰਘ ਰਾਜੋਆਣਾ ਬਾਹਰ ਆ ਜਾਂਦੇ ਨੇ ਤਾਂ ਉਹਨਾਂ ਦਾ ਪੋਲੀਟੀਕਲ ਜੀਵਨ ਸ਼ੁਰੂ ਹੋਣਾ ਹੈ। ਉਹ ਕੋਈ ਇਸ ਤਰ੍ਹਾਂ ਦੀ ਅੱਗ ਲੱਗਣ ਵਾਲੀ ਗੱਲ ਜਾਂ ਬਾਕੀ ਸਰਦਾਰ ਤਰਲੋਚਨ ਸਿੰਘ ਜੀ, ਮੈਨੂੰ ਲੱਗਦਾ ਨਹੀਂ, ਤੇ ਮੈਂ ਕੋਈ ਇਸ ਤਰ੍ਹਾਂ ਨਹੀਂ ਵੇਖਦਾ ਕਿ ਉਹ ਕੋਈ ਪਰੇਸ਼ਾਨੀ ਪੈਦਾ ਕਰਨਗੇ ਸੁਸਾਇਟੀ ਲਈ। ਇਹ ਤਾਂ ਇੱਕ ਸਧਾਰਨ ਜੀਵਨ ਜਿਉਣ ਵਾਲੇ ਲੋਕ ਹੋਣਗੇ, ਕੁਝ ਥੋੜ੍ਹੇ ਜਿਹੇ ਪੋਲਿਟਿਕਸ ਵਿੱਚ ਆ ਜਾਣਗੇ ਜੇ ਸਿਆਸੀ ਬੰਦੇ ਇਹਨਾਂ ਤੋਂ ਖਤਰਾ ਫੀਲ ਨਹੀਂ ਕਰਨਗੇ, ਤੇ ਬਾਕੀ ਜਿਹੜੇ ਉਹ ਆਪਣੇ ਘਰਾਂ 'ਚ ਮਸਾਂ ਜਾ ਕੇ ਆਪਣੀ ਜ਼ਿੰਦਗੀ ਦਾ ਰਹਿੰਦਾ ਸਮਾਂ ਬਿਤਾਉਣਗੇ।
ਨਹੀਂ, ਇਹਦੇ ਚ ਰੰਧਾਵਾ ਜੀ ਮੈਂ ਐਪਰੀਸ਼ੀਏਟ ਕਰਦਾ ਕਿ ਪਿੱਛੇ ਜੇ ਰਵਨੀਤ ਸਿੰਘ ਬਿੱਟੂ ਦਾ ਮੈਂ ਬਿਆਨ ਵੀ ਪੜ੍ਹਿਆ, ਮੈਂ ਮਿਲਿਆ ਵੀ ਉਹਨੂੰ, ਉਹ ਬੜਾ ਆਪੋਜੀਸ਼ਨ ਕਰਦਾ ਸੀ ਤੇ ਨੈਚੁਰਲੀ ਉਹ ਪਹਿਲਾਂ ਜਦ ਕਾਂਗਰਸ ਵਿੱਚ ਹੀ, ਹੁਣ ਬੀਜੇਪੀ ਦਾ ਲੀਡਰ ਹੈ, ਐਮਪੀ ਹੈ, ਮਿਨਿਸਟਰ ਹੈ, ਸੋ ਉਹ ਵੀ ਹੁਣ ਚੁੱਪ ਹੈ, ਉਹ ਉਹਨਾਂ ਵੱਲੋਂ ਵੀ ਕੋਈ ਇਸ ਦੀ ਆਪੋਜੀਸ਼ਨ ਨਹੀਂ ਹੈ, ਤਾਂ ਕਿ ਇਸ ਵੇਲੇ ਬੀਜੇਪੀ ਪੰਜਾਬ 'ਚੋਂ ਆਪੋਜੀਸ਼ਨ ਨਹੀਂ ਹੈ। ਤਾਂ ਮੈਂ ਇਸ ਕਰਕੇ ਕਹਿੰਦਾ ਕਿ ਜਿਹੜੇ ਸ਼੍ਰੋਮਣੀ ਕਮੇਟੀ ਕਿਉਂਕਿ ਡਾਇਰੈਕਟ ਇਨਵੋਲਵਡ ਹੈ, ਤੇ ਸ਼੍ਰੋਮਣੀ ਕਮੇਟੀ ਤੇ ਸਾਰਿਆਂ ਨੂੰ ਸਾਂਝਾ ਤੋਰ ਸਕਦੀ ਹੈ ਨਾਲ ਲੈ ਕੇ, ਤੇ ਹੋਮ ਮਿਨਿਸਟਰ ਕੋਲ ਡਾਇਰੈਕਟ ਜਾਣ। ਸੋ ਮੈਂ ਇਹ ਕਹਿਣਾ ਵੀ ਸਾਡੀ ਜਿਹੜੀ ਅਪਰੋਚ ਹੈ ਡਾਇਰੈਕਟ ਹੋਮ ਮਿਨਿਸਟਰ ਤੱਕ, ਇਨ ਡੈਪੂਟੇਸ਼ਨ ਆਫ ਪੰਜਾਬ ਸਾਰੇ ਇਕੱਠੇ ਹੋ ਕੇ ਜਾਣ ਤੇ ਮਸਲੇ ਨੂੰ ਹੱਲ ਕਰਾਉਣ ਦਾ ਹਿੱਸਾ ਪਾਉਣ।
ਸਰਦਾਰ ਜਗਤਾਰ ਸਿੰਘ ਜੀ, ਇੱਥੇ ਕੋਈ ਟਿੱਪਣੀ ਤਾਂ ਨਹੀਂ ਕਰਨੀ, ਫਿਰ ਅੱਗੇ ਚੱਲੀਏ, ਨਹੀਂ ਤਾਂ ਔਨ ਕਰ ਲਿਓ, ਔਨ ਕਰ ਲਿਓ, ਔਨ ਕਰ ਲਿਓ, ਔਨ ਕਰ ਲਿਓ, ਤੁਹਾਡਾ ਮਾਈਕ ਔਨ ਨਹੀਂ।
ਹੁਣ ਸਮੱਸਿਆ ਇਹ ਹੈ ਕਿ ਐਸਜੀਪੀਸੀ ਨੇ ਬੰਦੀ ਸਿੱਖਾਂ ਦੀ ਰਿਹਾਈ ਵਾਸਤੇ 25 ਲੱਖ ਸਿਗਨੇਚਰ ਕਰਾਏ ਸੀ ਕਿਸੇ ਵੇਲੇ, ਤਕੜੀ ਮੁਹਿੰਮ ਚੱਲੀ। ਕੇਂਦਰ ਸਰਕਾਰ ਨੇ ਅੱਜ ਤੱਕ ਇਹਨਾਂ ਨੂੰ ਟਾਈਮ ਨਹੀਂ ਦਿੱਤਾ। ਪਰ ਅਸੀਂ ਖੜੇ ਕਿੱਥੇ ਹੁਣ ਆ ਕੇ, ਸਾਡੀ ਪੋਲੀਟੀਕਲ ਲੈਵਲ ਤੇ ਸਟੈਂਡਿੰਗ ਸਾਡੀ ਕੀ ਹੈ? ਜਦੋਂ ਮੈਂ ਕਹਿੰਦਾ ਕਿ ਫੈਸਲੇ ਪੋਲੀਟੀਕਲ ਪੱਧਰ ਤੇ ਹੋਣੇ ਹੈ ਕਿ ਕਿਸੇ ਦਾ ਕੋਈ ਨਿੱਜੀ ਦੁਸ਼ਮਣੀ ਕਰਕੇ ਤਾਂ ਕਿਸੇ ਨੇ ਕੋਈ ਕਤਲ ਨਹੀਂ ਕੀਤਾ, ਇਹ ਪੋਲੀਟੀਕਲ ਮੂਵਮੈਂਟ ਸੀ, ਉਹਦੇ ਵਿੱਚ ਕਤਲ ਹੋਏ ਹੋਏ ਆ, ਤੇ ਫੈਸਲੇ ਸਿਆਸੀ ਪੱਧਰ ਤੇ ਹੋਣੇ ਆ। ਲੇਕਿਨ ਸਿਆਸੀ ਪੱਧਰ ਤੇ ਧਿਰ ਕਿਹੜੀ ਹੈ, ਕਿਹੜਾ ਕਿ ਟੇਕ ਅਪ ਕਰੇ? ਅਕਾਲੀ ਦਲ ਹੁੰਦਾ ਸੀ ਕਿਸੇ ਵੇਲੇ, ਤੇ ਅਕਾਲੀ ਦਲ ਦਾ ਚਲੋ ਆਪਾਂ ਹੁਣ ਪਿਛਲਾ ਰਿਕਾਰਡ ਤਾਂ ਛੱਡੀਏ, ਆਪਾਂ ਹੁਣ ਦੀ ਹੀ ਗੱਲ ਕਰੀਏ ਵੀ ਐਸਜੀਪੀਸੀ ਨੂੰ ਕੇਂਦਰ ਸਰਕਾਰ ਟਾਈਮ ਨਹੀਂ ਦੇ ਰਹੀ। ਸਾਰੀ ਐਫਰਟ ਕਮੇਟੀ ਵੀ ਬਣਾਈ ਇੱਕ, ਤੇ ਸਾਡੇ ਕੋਲ ਹੀ ਬਰਜਿੰਦਰ ਸਿੰਘ ਵੀ ਮੈਂਬਰ ਸੀ, ਉਹ ਵੀ ਟਰਾਈ ਕਰ ਚੁੱਕੇ, ਦਿੱਲੀ ਕਮੇਟੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਵਾਲੇ ਵੀ ਟਰਾਈ ਕਰ ਚੁੱਕੇ। ਹੁਣ ਜੇ ਕੇਂਦਰ ਸਰਕਾਰ ਇਸ ਲੈਵਲ ਤੇ ਟਰੀਟ ਕਰ ਰਹੀ ਹੈ ਤਾਂ ਇਹਦਾ ਇਲਾਜ ਕੀ ਹੈ? ਕਿ ਸਿੱਖਾਂ ਦੀ ਜਿਹੜੀ ਪੋਲੀਟੀਕਲ ਅਹਿਮੀਅਤ ਸੀ ਖਤਮ ਹੋ ਚੁੱਕੀ ਹੈ? ਸੋ ਕਈ ਤਰ੍ਹਾਂ ਦੇ ਸਵਾਲ ਹੈਗੇ ਆ।
ਬਟ ਟੇਕ ਅਪ ਕੌਣ ਕਰੇ? ਜੇ ਹੁਣ ਇਹਨਾਂ ਦੇ ਮਰਸੀ ਪਟੀਸ਼ਨ ਤੇ ਫੈਸਲਾ ਕਰਾਉਣਾ ਹੈ, ਜੇ ਕੋਈ ਜਾ ਕੇ ਡੈਪੂਟੇਸ਼ਨ ਮਿਲੇਗਾ ਤਾਂ ਹੀ ਹੈ ਨਾ, ਅਗਲੇ ਤਾਂ ਟਾਈਮ ਹੀ ਨਹੀਂ ਦੇ ਰਹੇ। ਫਿਰ ਇਹਦਾ ਤਰੀਕਾ ਕੀ ਹੈ? ਇਹ ਤਾਂ ਬੈਠ ਕੇ ਸੋਚਣ ਵਾਲੀ ਗੱਲ ਹੈਗੀ ਆ।
ਇਹ ਠੀਕ ਹੈ ਗੱਲ, ਇਹ ਤੁਹਾਡੀ ਗੱਲ ਬਿਲਕੁਲ ਦਰੁਸਤ ਹੈ ਕਿ ਕੇਂਦਰ ਨੂੰ ਪੋਜ਼ਿਟਿਵ ਰੁਖ ਅਖਤਿਆਰ ਕਰਨਾ ਚਾਹੀਦਾ। ਜੇ ਅੱਜ ਵੀ ਸੁਪਰੀਮ ਕੋਰਟ ਨੇ ਗੱਲ ਪੁੱਛੀ ਸੀਗੀ ਕਿ ਹੱਲ ਕੀ ਆ, ਕਿਉਂਕਿ ਕਾਨੂੰਨੀ ਪੇਚ ਫਸ ਗਿਆ ਕਿ 29 ਸਾਲ ਤੱਕ ਜਾਂ ਦੂਜੇ ਸ਼ਬਦਾਂ 'ਚ 13 ਸਾਲ ਫੈਸਲਾ ਹੀ ਨਾ ਹੋਵੇ ਮਰਸੀ ਪਟੀਸ਼ਨ ਦੇ ਉੱਤੇ, ਤਾਂ ਫਿਰ ਕਾਨੂੰਨੀ ਪੇਚੀਦਗੀਆਂ ਤਾਂ ਆ ਹੀ ਜਾਂਦੀਆਂ ਨੇ। ਤੇ ਉਹਦੇ ਵਿੱਚ ਵੀ ਸਿੱਧਾ ਰੁਖ ਭਾਰਤ ਸਰਕਾਰ ਦਾ ਨਹੀਂ ਹੈ। ਸ਼ਾਇਦ ਅਗਲੀ ਤਰੀਕ ਜਿਹੜੀ 14 ਅਕਤੂਬਰ ਸ਼ਾਇਦ ਪਾਈ ਗਈ ਹੈ ਜੀ, ਉਹਦੇ ਵਿੱਚ ਇਹ ਗੱਲ ਸ਼ਾਇਦ ਨਿੱਤਰ ਕੇ ਸਾਹਮਣੇ ਆ ਜੇ।